ਤੁਹਾਡੇ ਕੀ ਵਿਚਾਰ ਆ ਗੁਰਬਾਣੀ ਮੁਤਾਬਕ, ਜਾਂ ਕੀ ਕਹਿਣਾ ਚਾਹੁੰਦੇ ਆ ਵੀ ਮਾਸ ਖਾ ਲੈਣਾ ਚਾਹੀਦਾ ਜਾਂ ਨਹੀਂ?
ਪਰ ਇੰਨਾ ਵੀ ਕੋਈ ਔਖੇ ਸਬਜੈਕਟ ਨਹੀਂ ਹੁੰਦੇ ਵੀ ਜਿਹਦੇ ਉੱਤੇ ਆਪਾਂ ਬੋਲ ਨਹੀਂ ਸਕਦੇ। ਇਹ ਬੇਨਤੀ ਹੈ ਵੀ ਉਹ ਜੇ ਆਪਾਂ ਇਤਿਹਾਸ ਤੇ ਮਰਿਆਦਾ ਨੂੰ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਦੋਂ ਵਿਚਾਰ ਕੇ ਚੱਲਾਂਗੇ ਤਾਂ ਇਹ ਸਾਡੇ ਧਰਮ ਨਾਲ ਦਾ ਕੋਈ ਧਰਮ ਨਹੀਂ ਹੈ। ਕੋਈ ਉਲਝਣ ਹੈ ਹੀ ਨਹੀਂ ਇਹਦੇ ਉੱਤੇ ਵੀ ਇਹ ਹੈ ਆ ਜਾਂ ਨਹੀਂ, ਜਾਂ ਖਾਣਾ ਚਾਹੀਦਾ ਜਾਂ ਨਹੀਂ ਖਾਣਾ ਚਾਹੀਦਾ। ਇਹ ਸਿਰਫ ਆਪੇ ਹੀ ਅਸੀਂ ਬਣਾਏ ਹੋਏ ਵਿਸ਼ੇ ਆ ਤੇ ਜਿਹੜੇ ਮੁੱਕ ਨਹੀਂ ਰਹੇ ਲੋਕਾਂ ਦੇ। ਇਹਨੂੰ ਜੇ ਆਪਾਂ ਬਹੁਤ ਬਰੀਕੀ ਨਾਲ ਸਮਝੀਏ ਤਾਂ ਇਤਿਹਾਸ ਦਾ, ਹਿਸਟਰੀ ਦੇ ਪੱਖ ਆ ਕਈ। ਇੱਕ ਇੱਦਾਂ ਦਾ ਵਕਤ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਜਦੋਂ ਸਾਡੇ ਘਰ ਘਾਟ ਨਹੀਂ ਸੀ। ਸਿੱਖ ਕੌਮ ਅਠਾਰ੍ਹਵੀਂ ਸਦੀ ਵਿੱਚ ਘਰ ਛੱਡ ਕੇ ਸਾਨੂੰ ਜੰਗਲਾਂ 'ਚ ਰਹਿਣਾ ਪਿਆ, ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ, ਬੰਦ ਬੰਦ ਕੱਟੇ ਗਏ। ਇੱਦਾਂ ਦਾ ਹੀ ਵਕਤ ਆਇਆ ਵੀ ਹਿੰਦੁਸਤਾਨ 'ਚ ਹਕੂਮਤ ਨੇ ਐਲਾਨ ਕਰਤਾ ਵੀ ਸਿੱਖ ਖਤਮ ਹੋ ਗਏ, ਖਾਲਸੇ ਖਤਮ ਹੋ ਗਏ। ਫਿਰ ਉਹ ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਦੋਏ ਰਹਿ ਗਏ। ਅਤੇ ਜਦੋਂ ਉਹਨੇ ਦੇਖ ਕੇ ਮੁਗਲੀਆ ਸਿਪਾਹੀਆਂ ਨੂੰ ਲੁਕ ਜਾਂਦੇ ਝਾੜੀਆਂ ਪਿੱਛੇ, ਉਹ ਕਹਿੰਦਾ ਗੁਰੂ ਦੇ ਖਾਲਸੇ ਲੱਗਦੇ। ਉਹ ਕਹਿੰਦਾ ਨਹੀਂ, ਖਾਲਸੇ ਤਾਂ ਖਤਮ ਹੋ ਗਏ, ਜੇ ਖਾਲਸੇ ਹੁੰਦੇ, ਸਿੱਖ ਹੁੰਦੇ ਤਾਂ ਉਹਨੇ ਲੁਕਣਾ ਨਹੀਂ ਸੀ, ਸਿੱਖ ਤਾਂ ਖਤਮ ਹੋ ਗਏ। ਫਿਰ ਉਹਨਾਂ ਨੇ ਉੱਠ ਕੇ ਉੱਥੇ ਜਰਨੈਲੀ ਸੜਕ 'ਤੇ ਟੈਕਸ ਲਾ ਦਿੱਤਾ ਵੀ ਜਾਓ ਜ਼ਕਰੀਏ ਨੂੰ ਸੁਨੇਹਾ ਭੇਜ ਦਿਓ ਵੀ ਖਾਲਸਾ ਨਹੀਂ ਖਤਮ ਹੋਇਆ, ਅਸੀਂ ਟੈਕਸ ਉਗਰਾ ਰਹੇ ਹਾਂ। ਭਾਵੇਂ ਉਹਨਾਂ ਦੀ ਸ਼ਹਾਦਤ ਹੋ ਗਈ, ਪਰ ਉਹਨੇ ਦੱਸਿਆ ਵੀ ਖਾਲਸਾ ਨਹੀਂ ਖਤਮ ਹੋਇਆ। ਉਹਨਾਂ ਹਾਲਾਤਾਂ ਵਿੱਚ ਸਾਡੇ ਮਰਿਆਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇਤਿਹਾਸ ਕੰਮ ਆਉਂਦਾ। ਜਦੋਂ ਜੰਗਲਾਂ 'ਚ ਰਹਿਣਾ ਪੈ ਜਾਏ, ਤੁਹਾਡੇ ਕੋਲ ਭੋਜਨ ਦਾ ਕੋਈ ਪ੍ਰਬੰਧ ਨਾ ਹੋਵੇ, ਉਦੋਂ ਇਹ ਨਾ ਹੋਵੇ ਵੀ ਅਸੀਂ ਉਹਦੀ ਆੜ 'ਚ ਕੌਮ ਹੀ ਖਤਮ ਹੋ ਜਾਵੇ, ਯਾਰ ਖਾਈਏ ਕੀ ਹੁਣ, ਹਾਂਜੀ। ਅਤੇ ਉਹ ਇੱਕ ਰਾਹ ਰੱਖਿਆ ਹੋਇਆ ਸੀ, ਜਦੋਂ ਵਕਤ ਬਣੇ ਤਾਂ ਉਸ ਵਕਤ ਦੇ ਅੰਦਰ, ਉਸ ਔਖੇ ਵਕਤ ਵਿੱਚ ਖਾਲਸਾ ਆਪਣਾ ਭੋਜਨ ਆਪ ਤਿਆਰ ਕਰਕੇ ਖਾ ਸਕਦਾ। ਇਹਨੂੰ ਸਿੰਘ ਬਣਾਇਆ, ਸ਼ੇਰ ਬਣਾਇਆ। ਅਤੇ ਪਰ ਜੇ ਉਹਨੂੰ ਹੁਣ ਜੀਭ ਦੇ ਸਵਾਦ ਲਈ ਲੋਕ ਖਾ ਰਹੇ ਆ, ਉਹ ਮੈਨੂੰ ਲੱਗਦਾ ਉਹਨਾਂ ਦੀ ਫਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਵਿਚਾਰਨ ਦੀ ਲੋੜ ਆ, ਕਿਉਂਕਿ ਛੱਤੀ ਪ੍ਰਕਾਰ ਦੇ ਭੋਜਨ ਸਾਡੇ ਲਈ ਬਣਾਏ ਆ। ਅਤੇ ਦੁਨੀਆ 'ਚ ਜਿਹੜੇ ਤਾਕਤਵਰ ਜਾਨਵਰ ਆ, ਉਹ ਮਾਸ ਨਹੀਂ ਖਾਂਦੇ। ਜੇ ਕਿਸੇ ਨੂੰ ਭੁਲੇਖਾ ਹੋਵੇ ਸ਼ਾਇਦ ਤਾਕਤ ਇਹਦੇ ਨਾਲ, ਤਾਂ ਉਹ ਮਾਸ ਨਹੀਂ ਖਾਂਦੇ ਤਾਕਤ ਵਾਸਤੇ। ਹਾਥੀ ਜਿਹੜਾ ਉਹ ਬਹੁਤ ਤਾਕਤਵਰ ਜਾਨਵਰ ਆ, ਸੌ ਬੰਦਿਆਂ ਤੋਂ ਵੱਧ ਉਹਦੇ 'ਚ ਤਾਕਤ ਆ, ਪਰ ਹਾਥੀ ਮਾਸ ਨਹੀਂ ਖਾਂਦਾ ਕਦੇ। ਘੋੜੇ ਵਿੱਚ ਜਿਹੜੀ ਤਾਕਤ ਉਹ ਮੰਨੀ ਗਈ ਆ, ਬੰਦਾ ਅਤੇ ਘੋੜਾ ਕਦੇ ਬੁੱਢਾ ਨਹੀਂ ਹੁੰਦਾ। ਘੋੜੇ ਦੀ ਬਹੁਤ ਵੱਡੀ ਤਾਕਤ ਆ, ਪਰ ਘੋੜਾ ਮਾਸ ਨਹੀਂ ਖਾਂਦਾ ਕਦੇ। ਸੋ ਇਹ ਇੱਕ ਭੁਲੇਖਾ ਆ ਸਾਨੂੰ ਵੀ ਸ਼ਾਇਦ ਉਹਦੇ ਨਾਲ ਤਾਕਤ ਆਉਂਦੀ। ਹਾਂ, ਇਹਦਾ ਅੰਦਰ ਦੇ ਧਰਮ ਨਾਲ ਕੋਈ ਵਿਸ਼ਾ ਨਹੀਂ, ਗੁਰਬਾਣੀ ਦੇ ਮੁਤਾਬਕ ਕੋਈ ਸੰਬੰਧ ਨਹੀਂ ਹੈ। ਜੇ ਤੁਹਾਨੂੰ ਕੋਈ ਮਹਿਸੂਸ ਹੁੰਦਾ ਹੈ ਕਿਤੇ ਜੀਵਨ ਖਤਰਾ ਆ, ਤਾਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਲੀਅਰ ਕੀਤਾ, ਫਿਰ ਉਹ ਗੁਰਮਤਿ ਦੇ ਅਨੁਸਾਰ ਉਹ ਭੋਜਨ ਹੋ ਸਕਦਾ। ਪਰ ਜੀਭ ਦੇ ਸਵਾਦ ਲਈ ਖਾਣਾ ਤਾਂ ਫਿਰ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ।
ਇਹਨਾਂ ਚੀਜ਼ਾਂ ਨਾਲ ਵਿਕਾਰ ਵੱਧਦੇ। ਸੋ ਇਹ ਇੰਨਾ ਔਖਾ ਵਿਸ਼ਾ ਨਹੀਂ ਸੀ, ਇਹਨੂੰ ਜਾਣਬੁੱਝ ਕੇ ਬਣਾ ਦਿੱਤਾ ਗਿਆ ਜਾਂ ਈਗੋ ਕਰਕੇ ਆ ਵੀ ਮੈਂ ਕਹਾਂ ਜੋ ਮੈਂ ਕਿਹਾ ਉਹ ਠੀਕ ਆ ਤੇ ਜਾਂ ਜੋ ਜੀ ਸਾਨੂੰ ਪੜ੍ਹਾਇਆ ਉਹ ਠੀਕ ਆ। ਇਹਨੂੰ ਥੋੜ੍ਹਾ ਜਿਹਾ ਸ- ਵਿਸ਼ਾਲ ਹਿਰਦੇ ਨਾਲ ਵਿਚਾਰਨ ਦੀ ਲੋੜ ਆ, ਤਾਂ ਕੋਈ ਐਡਾ ਔਖਾ ਵਿਸ਼ਾ ਨਹੀਂ ਹੈ।